ਪੱਤਝੜ ਦੀ ਰੁੱਤੇ ਜਿਸ ਤਰ੍ਹਾਂ ਜੰਗਲ ਦੀ ਖਾਮੋਸ਼ੀ ਵਿੱਚ ਦਰੱਖਤ ਦਾ ਸੁੱਕਾ ਪੱਤਰ ਖੜ-ਖੜ ਕਰਦਾ ਡਿੱਗ ਪੈਂਦਾ ਹੈ ਤੇ ਫਿਰ ਉਸਦੀ ਆਵਾਜ਼ ਉਸ ਖਾਮੋਸ਼ੀ ਵਿੱਚ ਅਲੋਪ ਹੋ ਜਾਂਦੀ ਹੈ, ਇਸ ਤਰ੍ਹਾਂ ਇਸ ਅੱਧੀ ਰੁੱਤ ਦੇ ਸਮੇਂ ਕੱਖਾਂ ਦੀ ਇੱਕ ਟੁੱਟੀ-ਭੱਜੀ ਕੁੱਲੀ ਵਿੱਚ ਬੈਠੀ ਹੋਈ ਇੱਕ ਦੁਖੀਆ ਮੁਟਿਆਰ ਜਦ ਕਿਸੇ ਵੇਲੇ ਠੰਡਾ ਸਾਹ ਭਰਦੀ ਹੈ ਤਾਂ ਇਸ ਹਨੇਰੀ ਤੇ ਡਰਾਉਣੀ ਛੰਨ ਵਿੱਚ ਉਸਦੀ ਗਰਮ ਭਾਫ਼ ਵਿੱਚ ਵਲ੍ਹੇਟੀ ਹੋਈ ਆਵਾਜ਼ ਇੱਕ ਵਾਰੀ ਮੱਧਮ ਜਿਹੀ ਗੂੰਜ ਪੈਦਾ ਕਰਕੇ ਉੱਥੇ ਹੀ ਗੁੰਮ ਹੋ ਜਾਂਦੀ ਹੈ। ਇਸ ਨਿਰਜਨ ਹਨੇਰੇ ਵਿੱਚ ਤੇ ਫਿਰ ਪਿੰਡੋਂ ਬਾਹਰ ਉਹ ਕਰਮਾਂ ਮਾਰੀ ਦੁਖੀਆ ਇਕੱਲੀ ਹੀ ਸੀ। ਉਸਦੇ ਨੇੜੇ-ਤੇੜੇ ਕੋਈ ਨਹੀਂ ਸੀ। ਮਾਲੂਮ ਹੁੰਦਾ ਸੀ ਲਾਗਲੇ ਖੂਹ ਵਾਲੇ ਅਰਾਈਆਂ ਦੀ ਇਹ ਝੌਂਪੜੀ ਹੈ, ਜਿਸ ਵਿੱਚ ਉਹ ਦਿਨੇ ਬੈਠ ਕੇ ਹੁੱਕਾ ਤਮਾਕੂ ਪੀਤਾ ਕਰਦੇ ਸਨ। ਮੁਟਿਆਰ ਦੀ ਉਮਰ 18 ਵਰ੍ਹਿਆਂ ਤੋਂ ਵਧੀਕ ਨਹੀਂ ਸੀ। ਜਿਸ ਤਰ੍ਹਾਂ ਕੈਂਹ ਦਾ ਚਿਲਕਣਾ ਭਾਂਡਾ ਧੂੰਏਂ ਵਾਲੀ ਰਸੋਈ ਵਿੱਚ ਪਿਆ-ਪਿਆ ਕਾਲਾ ਹੋ ਜਾਂਦਾ ਹੈ, ਇਸੇ ਤਰ੍ਹਾਂ ਹੱਦ ਦਰਜੇ ਦੀ ਸੁੰਦਰੀ ਹੋਣ 'ਤੇ ਵੀ ਇਸ ਸੁਹੱਪਣ ਨੂੰ ਦੁੱਖਾਂ ਦੇ ਪਰਛਾਵੇਂ ਨੇ ਕੱਜਿਆ ਹੋਇਆ ਸੀ। ਉਹਦੀਆਂ ਅੱਖਾਂ ਦੁਆਲੇ ਕਾਲੇ ਘੇਰੇ ਸਨ। ਉਲਝੇ ਹੋਏ ਵਾਲ ਤੇ ਲੀਰੋ-ਲੀਰ ਕੱਪੜੇ ਵੇਖਣ ਤੋਂ ਪਤਾ ਲੱਗਦਾ ਸੀ ਕਿ ਸਮੇਂ ਦੇ ਚੱਕਰ ਨੇ ਇਸ ਦੇ ਸਿਰ 'ਤੇ ਜੁਆਨੀ ਦੀ ਉਮਰੋਂ ਹੀ ਦੁੱਖਾਂ ਦੇ ਪਹਾੜ ਸੁੱਟੇ ਸਨ। ਮੱਸਿਆ ਦੀ ਕਾਲੀ ਬੋਲੀ ਰਾਤ ਤੇ ਉੱਤੋਂ ਸਿਆਲ ਦੀ ਰੁੱਤ, ਮਾਘ ਦਾ ਮਹੀਨਾ, ਝੱਖੜ ਦੀ ਛਾਂ-ਛਾਂ ਤੇ ਸੁੱਕੇ ਦਰੱਖਤਾਂ ਦੀਆਂ ਖਰਵੀਆਂ ਆਵਾਜ਼ਾਂ ਨੇ ਰਲ ਕੇ ਉਹਦੇ ਦੁੱਖ ਮੁਆਤਿਆਂ ਨਾਲ ਸੜ ਰਹੇ ਦਿਲ ਲਈ ਪ੍ਰਲੋ ਦਾ ਸਮਾਂ ਬੰਨ੍ਹ ਦਿੱਤਾ ਸੀ। ਭਾਵੇਂ ਉਸਦਾ ਸਰੀਰ ਠੰਢ ਦੋ ਠੱਕੇ ਨਾਲ ਭੰਨਿਆ ਪਿਆ ਸੀ, ਪਰ ਉਸਦੇ ਦਿਲ ਦੀ ਅੱਗ ਕੋਈ ਲੱਕੜਾਂ ਕੇਲਿਆਂ ਦੀ ਅੱਗ ਨਹੀਂ ਸੀ, ਜਿਸ ਨੂੰ ਪ੍ਰਕਿਰਤੀ ਦੀ ਠੰਡਕ ਬੁਝਾ ਸਕਦੀ। ਸੁੱਖਾਂ ਦੀ ਯਾਦ ਵਾਂਗ ਹੌਲੀ-ਹੌਲੀ ਰਾਤ ਬੀਤ ਰਹੀ ਸੀ, ਪਰ ਭਵਿੱਖਤ ਦੁੱਖਾਂ ਦੀ ਸੰਭਾਵਨਾ ਵਾਂਗ ਠੰਢ ਤੇ ਹਨੇਰੀ ਪਲ-ਪਲ ਵਧਦੀ ਜਾ ਰਹੀ ਸੀ। ਜਦੋਂ ਉਸਦਾ ਸਰੀਰ ਉੱਕਾ ਹੀ ਸੁੰਨ ਹੋ ਗਿਆ ਤੇ ਹੋਸ਼-ਹਵਾਸ ਉਸਨੂੰ ਜਵਾਬ ਦੇ ਗਏ, ਤਾਂ ਉਹ ਉੱਥੇ ਹੀ ਗੋਹੇ ਤੂੜੀ ਦੇ ਸਲਾਬੇ ਵਾਲੀ ਧਰਤੀ 'ਤੇ ਮੂਧੇ ਮੂੰਹ ਡਿੱਗ ਪਈ। ਡਿੱਗਦੀ-ਡਿੱਗਦੀ ਹੀ ਬੇਹੋਸ਼ ਹੋ ਗਈ। ਇਸ ਦੀ ਨਾ ਸਹਾਰੀ ਜਾਣ ਵਾਲੀ ਹਾਲਤ ਵੇਖ ਕੇ ਆਕਾਸ਼ ਵਿੱਚ ਚਮਕ ਰਹੇ ਤਾਰਿਆਂ ਨੇ ਵੀ ਅੱਖਾਂ ਮੀਟ ਲਈਆਂ ਸਨ ਤੇ ਬੱਦਲ ਮਾਤਮੀ ਵੇਸ ਧਾਰ ਕੇ ਉਹਦੇ ਦੁੱਖ 'ਤੇ ਹੰਝੂ ਵਹਾ ਰਹੇ ਸਨ। ਮੀਂਹ ਤੇ ਹਨੇਰੀ ਨੇ ਤੂਫ਼ਾਨ ਚੁੱਕ ਲਿਆ। ਦੁਖੀਆ ਉਸੇ ਤਰ੍ਹਾਂ ਬੇਸੁੱਧ ਹੋਈ ਪਈ ਸੀ। ਇਸ ਦੇ ਮਗਰੋਂ ਹਨੇਰੀ ਦੇ ਇੱਕ ਜ਼ੋਰ ਦੇ ਬੁੱਲੇ ਨੇ ਉਹਦੇ ਸੁਹਾਗ ਭਾਗ ਵਾਂਗ ਇਸ ਟੁੱਟੀ ਹੋਈ ਛੰਨ ਨੂੰ ਵੀ ਉਸ ਦੇ ਸਿਰ ਤੋਂ ਉਡਾ ਕੇ ਕਿੱਧਰ ਦਾ ਕਿੱਧਰ ਲਿਜਾ ਸੁੱਟਿਆ। ਇਸ 'ਤੇ ਵੀ ਕੁਝ ਕੁ ਘਾਹ ਦੇ ਤੀਲੇ ਤੇ ਕਾਨੇ ਢੀਠਤਾਈ ਦੇ ਤਾਣ ਉਸ ਨਿਕਰਮਣ ਦੇ ਸਿਰ 'ਤੇ ਆਸਰਾ ਦਿੱਤੀ ਖੜ੍ਹੇ ਸਨ, ਪਰ ਬਣੀ ਵੇਲੇ ਦੇ ਮਿੱਤਰਾਂ ਵਾਂਗ ਛੇਕੜ ਇਹ ਵੀ ਉੱਡਦੇ ਪਤਾ ਨਾ ਲੱਗੇ। ਹੁਣ ਉਸ ਦੁਖਿਆਰੀ ਦੇ ਸਿਰ 'ਤੇ ਅਣਮਾਪੇ ਆਕਾਸ਼ ਤੋਂ ਬਿਨਾਂ ਹੋਰ ਕੁਝ ਨਹੀਂ ਸੀ। ਕੱਕਰ ਵਰਗੀ ਹਵਾ ਇਸ ਵੇਲੇ ਮੋਟੀਆਂ-ਮੋਟੀਆਂ ਕਣੀਆਂ ਦੇ ਤੀਰ ਉਸਦੇ ਅਧਮੋਏ ਸਰੀਰ ਉੱਤੇ ਦਬਾ-ਦਬ ਚਲਾ ਰਹੀ ਸੀ। ਉਸਦੇ ਰੁਲੇ ਤੇ ਲੰਮੇ ਵਾਲ ਪਾਣੀ ਨਾਲ ਭਿੱਜ ਕੇ ਪਾਪੀ ਦੇ ਦਿਲ ਵਰਗੇ ਸਖ਼ਤ ਹੋ ਕੇ ਬੇਦਰਦ ਰਾਖੇ ਦੀਆਂ ਚਾਬਕਾਂ ਵਾਂਗ ਉਸਦੇ ਪਿੰਡੇ 'ਤੇ ਵਸ ਰਹੇ ਸਨ। ਅਧਮੋਈ ਅਬਲਾ ਹੁਣ ਖੁੱਲ੍ਹੇ ਮੈਦਾਨ ਵਿੱਚ ਸੀ। ਉਸਦੀ ਬੇਹੋਸ਼ੀ ਦੂਰ ਹੋਣੀ ਸ਼ੁਰੂ ਹੋਈ। ਸਰੀਰ ਨਿੱਘਾ-ਨਿੱਘਾ ਮਾਲੂਮ ਹੋਣ ਲੱਗਾ ਤੇ ਆਪਣੇ ਆਪ ਵਿੱਚ ਉਹ ਕੁਝ ਤਾਕਤ ਅਨੁਭਵ ਕਰ ਰਹੀ ਸੀ। ਉਸਦੀਆਂ ਝਿਮਣੀਆਂ ਹਿੱਲੀਆਂ ਤੇ ਹੌਲੀ-ਹੌਲੀ ਉਸਨੇ ਅੱਖਾਂ ਖੋਲ੍ਹੀਆਂ। ਆਪਣੇ ਆਸ-ਪਾਸ ਉਸਨੇ ਜੋ ਕੁਝ ਡਿੱਠਾ, ਉਸਨੂੰ ਇਉਂ ਜਾਪਦਾ ਸੀ ਜਿੱਕਣ ਧੁੰਦ ਵਿੱਚ ਸਭ ਕੁਝ ਫਿਰ ਰਿਹਾ ਹੋਵੇ। ਉਹਦੀ ਨਜ਼ਰ ਕਿਸੇ ਚੀਜ਼ 'ਤੇ ਠਹਿਰਦੀ ਨਹੀਂ ਸੀ। ਉਹਦਾ ਹੱਥ ਆਪਣੇ ਆਪ ਹੀ ਸਿਰ ਦੇ ਪਿਛਲੇ ਪਾਸੇ ਵੱਲ ਚਲਾ ਗਿਆ ਤੇ ਉਸਨੂੰ ਉਹਦੀਆਂ ਉਂਗਲਾਂ ਟਟੋਲਣ ਲੱਗ ਪਈਆਂ, ਜਿੱਥੇ ਉਸ ਨੂੰ ਪੀੜ ਮਾਲੂਮ ਹੁੰਦੀ ਸੀ, ਤੇ ਇਹ ਵੀ ਪਤਾ ਲੱਗਦਾ ਕਿ ਵਾਲ ਲਹੂ ਨਾਲ ਜੁੜੇ ਹੋਏ ਸਨ ਤੇ ਸਿਰ ਦੇ ਦੁਆਲੇ ਪੱਟੀਆਂ ਬੰਨ੍ਹੀਆਂ ਹੋਈਆਂ। ਹੌਲੀ-ਹੌਲੀ ਉਸ ਦੀ ਹੋਸ਼ ਹੋਰ ਫਿਰੀ। ਹੁਣ ਉਹ ਆਪਣੀ ਅਸਲ ਅਵਸਥਾ ਨੂੰ ਚੰਗੀ ਤਰ੍ਹਾਂ ਅਨੁਭਵ ਕਰ ਸਕਦੀ ਤੇ ਇਸ ਦੇ ਨਾਲ ਹੀ ਉਸ ਨੂੰ ਕਿਸੇ ਸੱਜ ਵਾਪਰੀ ਘਟਨਾ ਦੀ ਯਾਦ ਵੀ ਆਉਣ ਲੱਗੀ। ਇਸ ਵੇਲੇ ਉਸ ਦੇ ਮੂੰਹੋਂ ਹਾਏ ਨਿਕਲੀ ਤੇ ਉਹ ਫਿਰ ਬੇਹੋਸ਼ ਹੋ ਗਈ। ਪਰ ਐਤਕਾਂ ਦੀ ਬੇਹੋਸ਼ੀ ਬਹੁਤਾ ਚਿਰ ਨਾ ਰਹੀ। ਉਹ ਛੇਤੀ ਹੀ ਮੁੜ ਹੋਸ਼ ਵਿੱਚ ਆ ਕੇ ਮੰਜੇ 'ਤੇ ਉੱਠਣ ਦੀਆਂ ਹੀਆਂ ਨੂੰ ਟਟੋਲਣ ਲੱਗੀ। ਬੜੀ ਕੋਮਲਤਾ ਨਾਲ ਕਿਸੇ ਨੇ ਉਸ ਦੇ ਦੋਵੇਂ ਹੱਥ ਫੜ ਕੇ ਪਿਆਰ ਤੇ ਹਮਦਰਦੀ ਭਰੇ ਲਹਿਜੇ ਵਿੱਚ ਕਿਹਾ, "ਨੀ ਬੀਬੀ ਧੀ, ਉੱਠੀਂ ਨਾ ਹਜੇ?" ਉਸਨੇ ਉਪਰੋਕਤ ਸ਼ਬਦ ਕਹਿਣ ਵਾਲੀ ਵੱਲ ਤੱਕਿਆ ਤੇ ਫਿਰ ਉਸਨੂੰ ਪਛਾਣਨ ਦੀ ਕੋਸ਼ਿਸ਼ ਕਰਨ ਲੱਗੀ, ਪਰ ਉਸਨੂੰ ਯਾਦ ਨਹੀਂ ਸੀ ਆਉਂਦਾ ਜੋ ਇਸਨੇ ਕਦੇ ਉਹਨੂੰ ਡਿੱਠਾ ਹੈ। ਇਸ ਵੇਲੇ ਫਿਰ ਆਵਾਜ਼ ਆਈ, "ਬੱਚੀ, ਖ਼ੁਦਾ ਦਾ ਸ਼ੁਕਰ ਏ ਜਿਸ ਨੇ ਤੈਨੂੰ ਨਵੇਂ ਸਿਰੇ ਜ਼ਿੰਦਗਾਨੀ ਬਖ਼ਸ਼ੀ। ਮੈਨੂੰ ਤੇ ਬੜਾ ਫਿਕਰ ਲੱਗ ਗਿਆ ਸੀ, ਕਹਿੰਦੀ ਸਾਂ ਅੱਲਾ ਜਾਣੇ ਕੀ ਬਣਦੀ ਏ।" ਰੋਗਣ ਉਸਦੇ ਸ਼ਬਦਾਂ ਨੂੰ ਚੰਗੀ ਤਰ੍ਹਾਂ ਸਮਝ ਰਹੀ ਸੀ, ਪਰ ਖ਼ੁਦਾ ਦਾ ਸ਼ੁਕਰ ਤੇ ਅੱਲਾ ਸ਼ਬਦ ਤਾਂ ਲਾਊਡ ਸਪੀਕਰਾਂ ਵਾਂਗ ਆਪਣੀ ਅਸਲੀ ਆਵਾਜ਼ ਨਾਲੋਂ 100 ਗੁਣਾ ਹੋ ਕੇ ਉਹਦੇ ਕੰਨਾਂ ਵਿੱਚ ਗੂੰਜ ਰਹੇ ਸਨ। ਕੀ ਮੈਂ ਮੁਸਲਮਾਨ ਦੇ ਘਰ ਹਾਂ? ਇਹ ਸੋਚ ਕੇ ਉਸਦੀ ਘਬਰਾਹਟ ਓੜਕ ਤੱਕ ਪਹੁੰਚ ਗਈ। ਸ਼ਾਇਦ ਉਹ ਫਿਰ ਬੇਹੋਸ਼ ਹੋ ਜਾਂਦੀ, ਪਰ ਝੱਟ ਹੀ ਉਸਨੂੰ ਮਾਲੂਮ ਹੋਇਆ ਕਿ ਉਹ ਤੀਵੀਂ ਉਸਦੀ ਸਰ੍ਹਾਂਦੀ ਬੈਠੀ ਫਰਨ-ਫਰਨ ਅੱਖਾਂ ਵਿੱਚੋਂ ਅੱਥਰੂ ਵਹਾ ਰਹੀ ਹੈ। ਰੋਗਣ ਦਾ ਸਿਰ ਆਪਣੀ ਝੋਲੀ ਵਿੱਚ ਲੈ ਕੇ ਘੜੀ-ਮੁੜੀ ਉਸਦਾ ਮੱਥਾ ਚੁੰਮਦੀ ਹੋਈ ਕਹਿ ਰਹੀ ਹੈ, "ਮੇਰੀ ਬੱਚੀ, ਡਰ ਨਾ, ਮਾਂ ਸਦਕੇ, ਦਿਲ ਵਿੱਚ ਰੱਤੀ ਫਿਕਰ ਨਾ ਕਰ, ਹੁਣ ਤੂੰ ਰਾਜ਼ੀ ਹੋ ਰਹੀ ਏਂ।" ਰੋਗਣ ਨੂੰ ਇੱਕ ਪੁਰਾਣੀ ਘਟਨਾ ਯਾਦ ਆ ਗਈ। ਇੱਕ ਵਾਰ ਜਦ ਨਿੱਕੇ ਹੁੰਦਿਆਂ ਮਲੇਰੀਏ ਨਾਲ ਤੜਪ ਰਹੀ ਸੀ, ਉਸ ਵੇਲੇ ਉਸਦੀ ਮਾਂ, ਜੋ ਕਿਤੇ ਵਾਂਢੇ ਗਈ ਹੋਈ ਸੀ, ਆ ਕੇ ਧੀ ਦੀ ਸਰ੍ਹਾਂਦੀ ਬੈਠ ਕੇ ਪਿਆਰ ਨਾਲ ਉਸਦਾ ਸਿਰ ਝੋਲੀ ਵਿੱਚ ਰੱਖਿਆ ਸੀ ਤੇ ਉਸਦਾ ਮੱਥਾ ਚੁੰਮ ਕੇ ਕੁਝ ਇਹੋ ਜਿਹੇ ਵਾਕ ਕਹਿ ਰਹੀ ਸੀ। ਇਸ ਤੋਂ ਬਾਅਦ ਝੱਟ ਹੀ ਉਸ ਦਾ ਬੁਖਾਰ ਉਤਰ ਗਿਆ ਸੀ। ਉਹਦੀ ਹੋਸ਼ ਦੇ ਪਰਦੇ ਪਿੱਛੇ ਬੇਹੋਸ਼ੀ ਕੰਮ ਕਰ ਗਈ। ਉਹਨੂੰ ਇਹ ਘਰ ਦੀਆਂ ਕੰਧਾਂ ਤੇ ਹਰ ਇੱਕ ਸਮਾਨ ਪੇਕੇ ਘਰ ਵਰਗਾ ਹੀ ਮਾਲੂਮ ਹੋਣ ਲੱਗਾ, ਮਾਨੋ ਉੱਥੇ 8 ਵਰ੍ਹਿਆਂ ਦੀ ਉਮਰ ਵਿੱਚ ਹੈ ਤੇ ਉਸਦੀ ਮਾਂ ਪ੍ਰਤੱਖ ਉਸਦੇ ਸਿਰਹਾਣੇ ਬੈਠੀ ਹੈ, ਮਮਤਾ ਭਰੀ ਨਿਗਾਹ ਨਾਲ ਉਸ ਵੱਲ ਤੱਕ ਰਹੀ ਹੈ। ਮਾਂ ਦਾ ਕੁਝ ਚਿਰ ਤੋਂ ਭੁੱਲ ਚੁੱਕਾ ਮੋਹ ਉਹਦੇ ਦਿਲ ਵਿੱਚ ਸੱਜਰਾ ਹੋ ਆਇਆ ਤੇ ਉਹ ਸਾਰੇ ਦੁੱਖ ਦਰਦ ਭੁੱਲ ਕੇ ਸਿਰ ਤੋਂ ਪੈਰਾਂ ਤੱਕ ਮਾਂ ਦੇ ਪਿਆਰ ਵਿੱਚ ਗਦਗਦ ਹੋ ਉੱਠੀ। ਉਸਨੇ ਪਿਆਂ-ਪਿਆਂ ਸਿਰ ਪਿਛਾਂਹ ਕਰਕੇ ਸਿਰਹਾਂਦੀ ਵਾਲੀ ਤੀਵੀਂ ਵੱਲ ਤੱਕਿਆ, ਫਿਰ ਦੋਵੇਂ ਬਾਹਾਂ ਪਿਛਾਂਹ ਕਰਕੇ ਗਲੇਡੂ ਭਰ ਕੇ ਬੋਲੀ, "ਮਾਂ, ਤੂੰ ਮੈਨੂੰ ਛੱਡ ਕੇ ਕਿੱਥੇ ਚਲੀ ਗਈ ਸੈਂ? ਮੈਨੂੰ ਲੈ ਲੈ। ਮਾਂ, ਤੂੰ ਤੇ ਮਰ ਗਈ ਸੈਂ, ਲੋਕੀ ਕਹਿੰਦੇ ਸਨ ਮਰ ਗਈ ਏ।" ਕੁਝ ਸੋਚ ਕੇ, "ਆਹੋ, ਮੈਂ ਆਪ ਬਾਪੂ ਹੋਰਾਂ ਨੂੰ ਤੈਨੂੰ ਲਾਂਭੂ ਲਾਂਦਿਆਂ ਵੇਖਿਆ ਸੀ, ਤੂੰ ਮੈਨੂੰ ਵੀ।" ਇੱਥੇ ਆ ਕੇ ਮਾਤਰੀ ਮੋਹ ਨੇ ਉਹਦਾ ਗਲਾ ਦਬਾ ਲਿਆ ਤੇ ਉਹ ਹਿਚਕੀਆਂ ਲੈਣ ਲੱਗ ਪਈ। ਸਿਰਹਾਣੇ ਬੈਠੀ ਤੀਵੀਂ ਤੋਂ ਸਹਾਰਾ ਨਾ ਹੋ ਸਕਿਆ। ਉਸਨੇ ਰੋਗਣ ਨੂੰ ਚੁੱਕ ਕੇ ਝੋਲੀ ਵਿੱਚ ਬਿਠਾ ਲਿਆ। ਉਸ ਨੂੰ ਸੀਨੇ ਨਾਲ ਲਾ ਕੇ ਬੋਲੀ, "ਮੇਰੀ ਬੱਚੀ, ਮੈਂ ਹਮੇਸ਼ਾ ਵਾਸਤੇ ਤੇਰੇ ਕੋਲ ਰਹਾਂਗੀ। ਹੁਣ ਕਦੇ ਤੈਥੋਂ ਵੱਖ ਨਹੀਂ ਹੋਵਾਂਗੀ। ਖ਼ੁਦਾ ਪਰਮੇਸ਼ਵਰ ਕਰੇ ਤੂੰ ਰਾਜ਼ੀ ਹੋ ਜਾਵੇਂ।" ਰੋਗਣ ਹੁਣ ਪੂਰੀ ਤਰ੍ਹਾਂ ਚਿੰਤਨ ਹੋ ਗਈ ਸੀ। ਇਸ ਦੇ ਨਾਲ ਉਹਨੇ ਡਿੱਠਾ ਕਿ ਘਰ ਦੀ ਹਰ ਇੱਕ ਚੀਜ਼ ਦਾ ਤੇ ਫਿਰ ਉਸ ਜਨਾਨੀ ਦਾ, ਜਿਸ ਨੂੰ ਉਹ ਮਾਂ ਸਮਝ ਰਹੀ ਸੀ, ਹੁਲੀਆ ਬਦਲ ਕੇ ਹੋਰ ਦਾ ਹੋਰ ਹੋ ਗਿਆ। ਉਹਨੂੰ ਪਤਾ ਲੱਗਾ ਕਿ ਜਿਸ ਘਰ ਨੂੰ ਉਹ ਮਾਂ ਦਾ ਘਰ ਸਮਝ ਰਹੀ ਸੀ, ਉਹ ਅਸਲ ਵਿੱਚ ਕਿਸੇ ਮੁਸਲਮਾਨ ਦਾ ਘਰ ਸੀ। ਆਪਣੇ ਅਰਲ-ਬਰਲ ਬੋਲਣ 'ਤੇ ਉਹ ਸ਼ਰਮਿੰਦੀ ਹੋਈ ਤੇ ਹੈਰਾਨ ਹੋ ਕੇ ਬੋਲੀ, "ਮੈਂ ਕਿੱਥੇ ਹਾਂ?" ਤੇ ਸੰਘ ਸੁੱਕ ਜਾਣ ਕਰਕੇ ਉਸ ਪਾਣੀ ਮੰਗਿਆ।
ਬੁੱਢੀ ਨੇ ਉਸ ਨੂੰ ਹੌਲੀ ਜਿਹੇ ਮੰਜੇ 'ਤੇ ਲਟਾ ਦਿੱਤਾ ਤੇ ਆਪ, "ਲੈ ਬੱਚੀ, ਮੈਂ ਲਿਆਈ ਪਾਣੀ," ਕਹਿ ਕੇ ਕਮਰਿਓਂ ਬਾਹਰ ਚਲੀ ਗਈ। ਰੋਗਣ ਹੁਣ ਹੋਸ਼ ਵਿੱਚ ਆ ਚੁੱਕੀ ਸੀ। ਉਹ ਸੋਚਣ ਲੱਗੀ, ਇਹ ਤਾਂ ਮੁਸਲਮਾਨੀ ਹੈ, ਮੈਂ ਇਹਦੇ ਹੱਥ ਦਾ ਪਾਣੀ ਕੀਕਣ ਪੀ ਸਕਦੀ ਹਾਂ? ਮੈਂ ਕਦੇ ਨਹੀਂ ਪੀਆਂਗੀ। ਇੰਨੇ ਨੂੰ ਬੁੱਢੀ ਅੰਦਰ ਆਈ ਤੇ ਉਸ ਨਾਲ ਇੱਕ ਹਿੰਦੂ ਮੁੰਡਾ ਸੀ, ਜਿਹਦੇ ਹੱਥ ਵਿੱਚ ਪਾਣੀ ਦਾ ਗਲਾਸ ਸੀ। ਪਾਣੀ ਪੀ ਕੇ ਉਸ ਨੂੰ ਚੇਤੰਨਤਾ ਪੂਰੀ ਤਰ੍ਹਾਂ ਸੁਜੀਵ ਹੋ ਗਈ ਤੇ ਉਸਨੇ ਫਿਰ ਪੁੱਛਿਆ, "ਮੈਂ ਇੱਥੇ ਕੀਕਣ ਆ ਗਈ? ਮੈਂ ਤੇ..." ਵਿੱਚੋਂ ਹੀ ਬੁੱਢੀ ਨੇ ਕਿਹਾ, "ਬੀਬੀ ਧੀ, ਮੈਂ ਦੱਸਦੀ ਹਾਂ, ਪਰ ਦਿਲ ਵਿੱਚ ਕੋਈ ਫਿਕਰ ਨਾ ਕਰ, ਇਸ ਘਰ ਨੂੰ ਆਪਣਾ ਹੀ ਸਮਝ। ਅਸੀਂ ਭਾਵੇਂ ਮੁਸਲਮਾਨ, ਪਰ ਤੇਰੇ ਧਰਮ ਨੂੰ ਕੋਈ ਜੋਫ ਨਹੀਂ ਪਹੁੰਚੇਗਾ।" ਬੁੱਢੀ ਨੇ ਦੱਸਿਆ, "ਮੈਂ ਤੇ ਮੇਰਾ ਲੜਕਾ ਅਸੀਂ ਅੱਜ ਹੀ ਅੰਬਾਲਿਓਂ ਆ ਰਹੇ ਸਾਂ। ਮੇਰਾ ਵੱਡਾ ਲੜਕਾ ਇੱਥੇ ਠੇਕੇਦਾਰੀ ਦਾ ਕੰਮ ਕਰਦਾ ਹੈ। ਅਸੀਂ ਗੱਡੀਓਂ ਉਤਰੇ ਤੇ ਟਾਂਗਾ ਕਿਰਾਏ 'ਤੇ ਕਰਕੇ ਅੱਜ 1.5 ਕੁ ਮੀਲ ਆਏ ਹੋਵਾਂਗੇ ਕਿ ਰਿਹਾਣਾ ਵਾਲੇ ਪਿੰਡੋਂ ਬਾਹਰ ਤੈਨੂੰ ਬੇਹੋਸ਼ ਪਈ ਨੂੰ ਸਾਡੇ ਕੋਚਵਾਨ ਨੇ ਡਿੱਠਾ। ਪਹਿਲਾਂ ਤਾਂ ਅਸੀਂ ਤੈਨੂੰ ਮੁਰਦਾ ਹੀ ਸਮਝਿਆ, ਪਰ ਮੇਰਾ ਲੜਕਾ ਡਾਕਟਰੀ ਦਾ ਥੋੜ੍ਹਾ ਬਹੁਤਾ ਇਲਮ ਰੱਖਦਾ ਸੀ। ਉਹਨੇ ਦੇਖ ਦਾਖ ਕੇ ਕਿਹਾ, ਅੰਮਾ, ਇਸ ਦੇ ਸੀਨੇ ਨੂੰ ਹੱਥ ਲਾ ਕੇ ਇਸ ਦੇ ਦਿਲ ਦੀ ਧੜਕਣ ਦੇਖੋ। ਮੈਂ ਜਦ ਹੱਥ ਲਾਇਆ ਤਾਂ ਮੈਨੂੰ ਨਿੰਮੀ-ਨਿੰਮੀ ਧੜਕਣ ਮਾਲੂਮ ਹੋਈ। ਮੈਨੂੰ ਮੁੰਡਾ ਕਹਿਣ ਲੱਗਾ, ਚੱਲ ਅੰਮਾ, ਇਸ ਨੂੰ ਪਿੰਡ ਵਾਲਿਆਂ ਦੇ ਹਵਾਲੇ ਕਰ ਆਈਏ, ਨਾ ਜਾਣੀਏ ਬੇਗਾਨੀ ਧੀ ਏਦਾਂ ਹੀ ਮਰ ਜਾਵੇ। ਅਸਾਂ ਇੱਧਰ-ਉੱਧਰ ਬਥੇਰਾ ਦੇਖਿਆ, ਪਰ ਕਿਤੇ ਕੋਈ ਬੰਦਾ ਸਾਡੀ ਨਜ਼ਰੀਂ ਨਾ ਪਿਆ। ਮੀਂਹ ਉਸ ਵੇਲੇ ਥੋੜ੍ਹਾ-ਥੋੜ੍ਹਾ ਵਰ੍ਹ ਰਿਹਾ ਸੀ। ਸਾਡੀ ਸਲਾਹ ਸੀ ਕੋਈ ਆਦਮੀ ਮਿਲ ਪਵੇ ਤਾਂ ਉਸ ਨੂੰ ਤੇਰੀ ਸੌਂਪਣਾ ਕਰ ਜਾਈਏ। ਫਿਰ ਸੋਚਿਆ ਚਲੋ ਪਿੰਡ ਵਿੱਚ ਖ਼ਬਰ ਕਰ ਆਈਏ, ਪਰ ਖ਼ਿਆਲ ਆਇਆ ਕਿ ਇਸ ਕਹਿਰਾਂ ਦੀ ਸਰਦੀ ਵਿੱਚ ਖ਼ਬਰੇ ਕੋਈ ਘਰੋਂ ਨਿਕਲੇ ਕਿ ਨਾ, ਤੇ ਫਿਰ ਇਹੋ ਜਿਹੇ ਮੌਕੇ ਲੋਕੀਂ ਪੁਲਿਸ ਦੇ ਡਰ ਕਰਕੇ ਵੀ ਅਗਾਂਹ ਨਹੀਂ ਹੁੰਦੇ। ਨਾਲੇ ਤੇਰੀ ਹਾਲਤ ਵੀ ਖ਼ਰਾਬ ਸੀ। ਅਖ਼ੀਰ ਮੁੰਡੇ ਦੀ ਸਲਾਹ ਨਾਲ ਮੈਂ ਤੈਨੂੰ ਚੁੱਕ ਕੇ ਟਾਂਗੇ ਵਿੱਚ ਪਾ ਲਿਆ ਤੇ ਘਰ ਲੈ ਆਂਦਾ। ਘਰ ਆ ਕੇ ਪਹਿਲਾਂ ਡਾਕਟਰ ਨੂੰ ਬੁਲਾ ਭੇਜਿਆ ਤੇ ਗਿੱਲੇ ਕੱਪੜੇ ਬਦਲਾਏ, ਅੱਗ ਦਾ ਸੇਕ ਦਿੱਤਾ। ਇੰਨੇ ਨੂੰ ਡਾਕਟਰ ਵੀ ਆ ਗਿਆ। ਭਲਾ ਹੋਵੇ ਸੋ ਵਿਚਾਰਾ ਬਰਾਬਰ 2 ਘੰਟੇ ਤੇਰੇ ਸਿਰਹਾਣੇ ਬੈਠਾ ਦਵਾ ਦਾਰੂ ਕਰਦਾ ਰਿਹਾ। ਤੇਰੇ ਸਿਰ ਦੇ ਪਿਛਲੇ ਹਿੱਸੇ 'ਤੇ ਜ਼ਖ਼ਮ ਸੀ ਤੇ ਲਹੂ ਵਿੱਚ ਤੇਰੇ ਸਾਰੇ ਵਾਲ ਡੁੱਬੇ ਪਏ ਸਨ। ਉਹਨੇ ਜ਼ਖ਼ਮ ਸਿਉਂ ਕੇ ਮੱਲ੍ਹਮ ਪੱਟੀ ਕੀਤੀ। ਇਸ ਤੋਂ ਬਾਅਦ ਗ਼ਫੂਰ ਮੈਨੂੰ ਕਈ ਤਾਕੀਦਾਂ ਕਰਕੇ ਕਿਤੇ ਵਾਂਢੇ ਚਲਾ ਗਿਆ। ਤੂੰ ਸਾਰੀ ਦਿਹਾੜੀ ਬੇਹੋਸ਼ ਰਹੀ ਤੇ ਹੁਣ ਕਿਤੇ ਖ਼ੁਦਾ ਦੇ ਫ਼ਜ਼ਲ ਨਾਲ ਤੈਨੂੰ ਹੋਸ਼ ਆਈ। ਕੁਝ ਚਿਰ ਠਹਿਰ ਕੇ ਬੁੱਢੀ ਨੇ ਫਿਰ ਕਿਹਾ, ਬੱਚੀ, ਹੁਣ ਤੂੰ ਆਪਣੀ ਹੱਡ-ਬੀਤੀ ਸੁਣਾ ਜੋ ਤੈਨੂੰ ਕਿਸਮਤ ਨੇ ਇਹ ਦਿਨ ਕੀਕਣ ਵਿਖਾਇਆ ਤੇ ਕਿਸ ਜ਼ਾਲਮ ਨੇ ਤੇਰੀ ਇਹ ਹਾਲਤ ਕੀਤੀ। ਨਾਲੇ ਪਹਿਲਾਂ ਇਹ ਦੱਸ, ਤੇਰਾ ਨਾਂ ਕੀ ਏ? ਮੈਂ ਤੈਨੂੰ ਕੀ ਕਹਿ ਕੇ ਸੱਦਾਂ? ਰੋਗਣ ਪਈ-ਪਈ ਉਸ ਦੀਆਂ ਗੱਲਾਂ ਸੁਣ ਰਹੀ ਸੀ ਤੇ ਉਸ ਦੇ ਚਿਹਰੇ 'ਤੇ ਕਈ ਉਤਾਰ-ਚੜ੍ਹਾਅ ਪ੍ਰਗਟ ਹੋ ਰਹੇ ਸਨ। ਕਦੇ ਕ੍ਰੋਧ ਨਾਲ ਤਿਲਮਿਲਾ ਉੱਠਦੀ, ਕਦੇ ਘਿਰਣਾ ਤੇ ਈਰਖਾ ਨਾਲ ਉਹਦੇ ਮੱਥੇ 'ਤੇ ਵੱਟ ਪੈ ਜਾਂਦੇ, ਕਦੇ ਇਸ ਮਾਈ ਦੇ ਅਹਿਸਾਨਾਂ ਦਾ ਖ਼ਿਆਲ ਕਰਕੇ ਉਸ ਦੀਆਂ ਅੱਖਾਂ ਅਹਿਸਾਨ-ਸੂਚਕ ਪਿਆਰ ਵਿੱਚ ਚਮਕ ਉੱਠਦੀਆਂ ਸਨ। ਬੁੱਢੀ ਦੀ ਗੱਲ ਦਾ ਉਸ ਨੇ ਕੋਈ ਉੱਤਰ ਨਾ ਦਿੱਤਾ। ਬੁੱਢੀ ਨੇ ਫਿਰ ਪੁੱਛਿਆ, ਬੱਚੀ, ਫਿਕਰ ਨਾ ਕਰ, ਮੁਸੀਬਤ ਚੰਗਿਆਂ ਚੰਗਿਆਂ 'ਤੇ ਆਇਆ ਕਰਦੀ ਏ। ਕਿਸਮਤ ਅੱਗੇ ਕਿਸੇ ਦਾ ਜ਼ੋਰ ਨਹੀਂ। ਹਾਂ ਸੱਚ, ਮੈਂ ਪੁੱਛਿਆ ਸੀ, ਤੇਰਾ ਨਾਂ ਕੀ ਏ? ਉਸਨੇ ਪੱਲੇ ਨਾਲ ਅੱਖਾਂ ਪੂੰਝਦਿਆਂ ਉੱਤਰ ਦਿੱਤਾ, ਗੁਰਦੇਈ। ਬੁੱਢੀ ਨੇ ਫਿਰ ਕਿਹਾ, ਅੱਛਾ ਬੀਬੀ ਗੁਰਦਈਏ, ਪੁੱਤਰ ਹੁਣ ਤੂੰ ਆਪਣਾ ਹਾਲ ਸੁਣਾ ਤੇ ਨਾਲੇ ਘਰ ਦਾ ਥਹੁ ਪਤਾ ਦੱਸ। ਗ਼ਫੂਰ ਬੜਾ ਕਾਹਲਾ ਪਿਆ ਹੋਇਆ, ਉਹ ਕਹਿੰਦਾ ਏ ਛੇਤੀ-ਛੇਤੀ ਇਸ ਦਾ ਪਤਾ ਟਿਕਾਣਾ ਮਾਲੂਮ ਹੋ ਜਾਵੇ ਤਾਂ ਇਸ ਨੂੰ ਜਾ ਕੇ ਪਹੁੰਚਾ ਆਈਏ। ਬੱਚੀ, ਜ਼ਮਾਨਾ ਜੋ ਚੰਦਰਾ ਹੋਇਆ, ਹਸਾਏ ਦਾ ਨਾਂ ਨਹੀਂ ਹੁੰਦਾ ਤੇ ਰੁਆਏ ਦਾ ਝੱਟ ਹੋ ਜਾਂਦਾ ਏ। ਗੁਰਦੇਈ ਨੇ ਇੱਕ ਠੰਡਾ ਸਾਹ ਭਰਿਆ ਤੇ ਬੋਲੀ, ਮਾਈ ਜੀ, ਤੁਸਾਂ ਮੇਰੇ ਉੱਤੇ ਬੜਾ ਸਾਨ ਚੜ੍ਹਾਇਆ ਏ, ਪਰ ਜੇ ਮੇਰੇ ਉੱਤੇ ਭਲਾਈ ਨਾ ਕਰਦੇ ਤਾਂ ਬੜਾ ਚੰਗਾ ਹੁੰਦਾ। ਮੈਂ ਸਾਰੇ ਦੁੱਖਾਂ ਤੋਂ ਛੁੱਟ ਜਾਂਦੀ, ਪਰ ਨੇਕ-ਕਰਮਨ ਬੰਦਿਆਂ ਤੋਂ ਮੌਤ ਨੂੰ ਵੀ ਡਰ ਆਉਂਦਾ ਏ। ਅਜੇ ਖ਼ਬਰੇ ਮੇਰੇ ਕਰਮਾਂ 'ਚ ਕੀ ਤਸੀਹੇ ਲਿਖੇ ਨੇ। ਕਹਿੰਦਿਆਂ-ਕਹਿੰਦਿਆਂ ਅੱਥਰੂਆਂ ਨਾਲ ਉਹਦਾ ਚਿਹਰਾ ਭਿੱਜ ਗਿਆ। ਇਹ ਬਿਪਤਾ ਮਾਰੀ ਦੀਆਂ ਗੱਲਾਂ ਸੁਣ ਕੇ ਬੁੱਢੀ ਦਾ ਕਲੇਜਾ ਪਾਟਦਾ ਜਾਂਦਾ ਸੀ। ਉਹਦੇ ਸਿਰ ਨੂੰ ਬਾਹਾਂ ਵਿੱਚ ਲੈ ਕੇ ਦਿਲਬਰੀਆਂ ਦੇਣ ਲੱਗੀ। ਦਿਲ ਦਾ ਗੁਬਾਰ ਨਿਕਲ ਜਾਣ ਕਰਕੇ ਜਦ ਗੁਰਦੇਈ ਦਾ ਜੀਅ ਕੁਝ ਹੌਲ ਹੋਇਆ ਤਾਂ ਉਹ ਫਿਰ ਬੋਲੀ, ਮੇਰਾ ਪੇਕਾ ਪਿੰਡ ਵੈਰੋਵਾਲ ਏ। ਮੈਂ 10 ਵਰ੍ਹਿਆਂ ਦੀ ਸਾਂ ਜਦ ਮੇਰੀ ਮਾਂ ਮਰ ਗਈ ਸੀ। ਹੋਰ ਮੇਰਾ ਕੋਈ ਭੈਣ ਭਰਾ ਨਹੀਂ ਸੀ। ਇੱਕ ਬਾਪੂ ਦਾ ਦਮ ਸੀ, ਪਰ ਉਹ ਵੀ ਨਾ ਹੋਇਆਂ ਵਰਗਾ। ਭੈੜੀਆਂ ਸੋਹਬਤਾਂ 'ਚ ਪੈ ਕੇ ਉਹ ਕਾਸੇ ਜੋਗਾ ਨਹੀਂ ਰਿਹਾ। ਜਿੰਨਾ ਚਿਰ ਮਾਂ ਜਿਉਂਦੀ ਰਹੀ, ਘਰ ਵਿੱਚ ਅੱਠੇ ਪਹਿਰ ਪਿੱਟ-ਪਟਾਕਾ ਪਿਆ ਰਹਿੰਦਾ ਸੀ। ਜੇ ਉਹ ਸ਼ਰਾਬ ਪੀਣ ਨੂੰ ਮਨ੍ਹਾ ਕਰਦੀ ਸੀ ਤਾਂ ਬਾਪੂ ਉਹਨੂੰ ਛੱਜ ਵਿੱਚ ਪਾ ਕੇ ਛੱਟਣ ਲੱਗ ਪੈਂਦਾ ਸੀ। ਵਿਚਾਰੀ ਇਹਨਾਂ ਦੁੱਖਾਂ ਤੋਂ ਸੜਦੀ ਭੁੱਜਦੀ ਜਹਾਨੋਂ ਤੁਰ ਗਈ। ਉਹਦੇ ਮਰਨ ਦੀ ਢਿੱਲ ਸੀ ਕਿ ਬਾਪੂ ਦੀਆਂ ਖੁੱਲ੍ਹੀਆਂ ਵਾਂਗਾਂ ਹੋ ਗਈਆਂ। ਦਿਨੋਂ ਰਾਤ ਸ਼ਰਾਬ ਦਾ ਦੌਰ ਚੱਲਦਾ ਰਹਿੰਦਾ ਸੀ। ਉਹਦੇ ਯਾਰ ਦੋਸਤਾਂ ਦੀ ਜਿੰਨਾ ਚਿਰ ਤਾਂ ਦਹਾੜ ਗਰਮ ਹੁੰਦੀ ਰਹੀ, ਉਹ ਪਰਛਾਵੇਂ ਵਾਂਗ ਉਹਦਾ ਪਿੱਛਾ ਹੀ ਨਹੀਂ ਸਨ ਛੱਡਦੇ। ਪਰ ਜਦ ਸਭ ਕੁਝ ਖਾ ਗੁਆ ਕੇ ਬਾਪੂ ਧੂੰਏਂ ਵਿੱਚ ਮਲੰਗ ਹੋ ਗਿਆ ਤਾਂ ਸਾਰੇ ਪੱਤਰਾਂ ਵਾਚ ਗਏ। ਇੱਧਰੋਂ ਮੈਂ ਉਸਦੇ ਬੂਹੇ 'ਤੇ ਹਾਥੀ ਬਣ ਕੇ ਝੂਲ ਰਹੀ ਸਾਂ, ਪਰ ਉਸਨੂੰ ਕੋਈ ਚੜ੍ਹੇ ਲੱਥੇ ਦੀ ਨਹੀਂ ਸੀ। ਮੈਨੂੰ 15ਵਾਂ ਵਰ੍ਹਾ ਚੜ੍ਹ ਪਿਆ ਸੀ। ਬੁੱਢੀ ਬੋਲੀ, ਤੇ ਇੰਨੀ ਉਮਰ ਤੱਕ ਤੈਨੂੰ ਕਿਤੇ ਮੰਗਿਆ ਕਿਉਂ ਨਾ? ਮੰਗਣੀ ਤਾਂ ਮੇਰੀ ਮਾਂ ਕਰ ਗਈ ਸੀ, ਪਰ ਬਾਪੂ ਨੇ ਉੱਥੋਂ ਛੁਡਾ ਲਈ ਸੀ। ਕਿਉਂ? ਕੀ ਦੱਸਾਂ, ਜਿੰਨਿਆਂ ਮੂੰਹੋਂ ਓਨੀਆਂ ਗੱਲਾਂ। ਮਾਂ ਦੇ ਜਿਉਂਦਿਆਂ ਤਾਂ ਕਦੇ ਕੋਈ ਗੱਲ ਨਹੀਂ ਸੀ ਨਿਕਲੀ, ਪਰ ਉਸਦੇ ਅੱਖਾਂ ਮੀਟਣ ਦੀ ਢਿੱਲ ਸੀ ਕਿ ਤਰ੍ਹਾਂ ਤਰ੍ਹਾਂ ਦੀਆਂ ਹਵਾਈਆਂ ਉੱਡਣ ਲੱਗ ਪਈਆਂ। ਕੋਈ ਕਹਿੰਦਾ ਸੀ ਮੁੰਡੇ ਵਾਲਿਆਂ ਨੇ ਕੁੜੀ ਅਨਪੜ੍ਹ ਜਾਣ ਕੇ ਮੰਗ ਛੱਡ ਦਿੱਤੀ। ਕੋਈ ਕਹਿੰਦਾ ਬਾਪੂ ਨੇ ਉਹਨਾਂ ਤੋਂ ਕੁਝ ਰੁਪਇਆ ਮੰਗਿਆ ਸੀ। ਬੁੱਢੀ ਬੋਲੀ, ਪਰ ਪੁੱਤ, ਤੈਨੂੰ ਉਹਨਾਂ ਪੜ੍ਹਾਇਆ ਕਿਉਂ ਨਾ? ਤੁਹਾਡੇ ਹਿੰਦੂਆਂ ਵਿੱਚ ਤਾਂ ਮੁੰਡੇ ਕੁੜੀ ਨੂੰ ਜੰਮਦੇ ਹੀ ਸਕੂਲ ਭੇਜ ਦਿੰਦੇ ਨੇ। ਪਰ ਮੇਰਾ ਪਿਓ ਉਹਨਾਂ ਲੋਕਾਂ ਵਿੱਚੋਂ ਨਹੀਂ ਸੀ। ਮੈਂ ਪੜ੍ਹਨਾ ਚਾਹੁੰਦੀ ਸਾਂ, ਪਰ ਉਹਨੇ ਇੱਕੋ ਨੰਨਾ ਫੜ ਛੱਡਿਆ ਸੀ। ਉਹ ਕਹਿੰਦਾ ਸੀ ਕੁੜੀਆਂ ਪੜ੍ਹ ਕੇ ਵਿਗੜ ਜਾਂਦੀਆਂ ਨੇ। ਨਾਲੇ ਕਹਿੰਦਾ ਹੁੰਦਾ ਸੀ ਜਦ ਸਾਡੀਆਂ ਸੱਤਾਂ ਪੀੜ੍ਹੀਆਂ 'ਚ ਕੋਈ ਪੜ੍ਹਿਆ ਹੋਇਆ ਨਾ, ਤਾਂ ਅਸੀਂ ਕਿਉਂ ਆਪਣੀ ਪਿਤਾ ਪੁਰਖੀ ਨੂੰ ਲਾਜ ਲਵਾਈਏ। ਅੱਛਾ ਫਿਰ? ਫੇਰ ਕੀ, ਪਹਿਲਾਂ ਸਾਕ ਛੁੱਟ ਗਿਆ। ਬਾਪੂ ਦੀ ਉਹੀ ਪੁਰਾਣੀ ਚੰਡਾਲ ਚੌਕੜੀ ਫਿਰ ਕੁਝ ਦਿਨਾਂ ਤੋਂ ਉਸਦੇ ਅੱਗੇ ਪਿੱਛੇ ਫਿਰਨ ਲੱਗੀ ਤੇ ਕੋਲੋਂ ਟਕੇ ਖਰਚ ਕੇ ਉਹਨੂੰ ਸ਼ਰਾਬ ਪਿਆਉਣ ਲੱਗੀ। ਇਹਦਾ ਕੀ ਮਤਲਬ? ਇਹਦਾ ਮਤਲਬ ਇਹ ਹੈ ਕਿ ਉਹ ਬਾਪੂ ਨੂੰ ਕਹਿ ਸੁਣ ਕੇ ਮੇਰਾ ਸਾਕ ਇੱਕ ਅਜਿਹੀ ਥਾਂ ਕਰਾਉਣਾ ਚਾਹੁੰਦੇ ਸਨ ਜਿੱਥੇ ਬਾਪੂ ਮੰਨਦਾ ਨਹੀਂ ਸੀ। ਪਰ ਨਸੀਬ ਨਾਲ ਕਿਸੇ ਦਾ ਕੀ ਜ਼ੋਰ। ਉਹਨਾਂ ਨੇ ਬਾਪੂ ਨੂੰ ਰਾਜ਼ੀ ਕਰ ਹੀ ਲਿਆ ਤੇ ਮੇਰੇ ਬਦਲੇ ਬਾਪੂ ਨੇ ਹਜ਼ਾਰ ਹਜ਼ਾਰ ਦੀਆਂ ਦੋ ਥੈਲੀਆਂ ਮੇਰੇ ਸਹੁਰਿਆਂ ਤੋਂ ਗਿਣਾ ਲਈਆਂ। ਕੁਝ ਦਿਨ ਪਾ ਕੇ ਵਿਆਹ ਹੋ ਗਿਆ। ਮੇਰੇ ਦੁੱਖਾਂ ਦੀ ਕਹਾਣੀ ਇੱਥੋਂ ਹੀ ਸ਼ੁਰੂ ਹੁੰਦੀ ਹੈ। ਮੈਂ ਸਹੁਰੇ ਆਈ। ਉਹਨਾਂ ਦੀ ਉਮਰ ਮੇਰੇ ਬਾਪੂ ਨਾਲੋਂ ਵੀ ਵੱਡੀ ਸੀ। ਅਜੇ ਪਿਛਲੇ ਸਾਲ ਹੀ ਉਹਨਾਂ ਦੇ ਪੋਤੇ ਦਾ ਮੁੰਡਨ ਸੰਸਕਾਰ ਹੋਇਆ ਸੀ। ਖੰਘ ਤੇ ਦਮੇ ਨੇ ਉਹਨਾਂ ਦੀ ਸਿਹਤ ਵਿਗਾੜ ਦਿੱਤੀ। ਘਰ ਵਿੱਚ ਨੂੰਹ ਸੀ, ਪੁੱਤਰ ਸਨ ਤੇ ਪੋਤੇ ਪੋਤਰੀਆਂ ਸਨ। ਦੌਲਤ ਦੀ ਕੋਈ ਪਰਵਾਹ ਨਹੀਂ ਸੀ। ਸ਼ਾਹ ਗੁਮਾਸ਼ਤੀ ਵਿੱਚੋਂ ਉਹਨਾਂ ਦਾ ਬਥੇਰਾ ਰੁਪਇਆ ਕਮਾਇਆ ਸੀ। ਬੁੱਢੀ ਬੋਲੀ, ਪਰ ਬੀਬੀ, ਬਾਪੂ ਤੇਰੇ ਨੇ ਤਾਂ ਭਲਾ ਕੀਤੀ ਸੀ, ਪਰ ਤੁਹਾਡੀ ਜਾਤ ਬਰਾਦਰੀ ਵਾਲਿਆਂ ਨੇ ਵੀ ਇਹ ਨਾ ਪੁੱਛਿਆ ਕਿ ਉਹ ਕਿਉਂ ਊਠ ਦੇ ਗਲ ਟੱਲੀ ਬੰਨ੍ਹ ਰਿਹਾ ਹੈ। ਫਿਰ ਧੀ ਦੇ ਟਕੇ ਵੱਟ ਕੇ, ਉਹ ਵੀ ਇੱਕ ਥਾਂ ਛੁਡਾ ਕੇ, ਉਹਨਾਂ ਕੋਈ ਹੀਲ ਹੁੱਜਤ ਨਾ ਕੀਤੀ। ਮਾਂ ਜੀ, ਬਰਾਦਰੀ ਕੀ ਗੱਲ ਕਰਦੇ ਹੋ? ਬਰਾਦਰੀ ਨੇ ਹੀ ਤਾਂ ਇਹ ਸਾਰਾ ਚੰਨ ਚੜ੍ਹਾਇਆ। ਜਿਸ ਚੰਡਾਲ ਚੌਂਕੜੀ ਨੇ ਬਾਪੂ ਦੇ ਮੂੰਹ ਦੋ ਗਰਾਈ ਸਾਂਝੀ ਸੀ, ਉਹੀ ਤਾਂ ਬਰਾਦਰੀ ਦੇ ਮੋਹਰੀ ਸਨ। ਇਸ ਬਰਾਦਰੀ ਦੇ ਚੱਟੇ ਤਾਂ ਕਦੇ ਹਰੇ ਹੀ ਨਹੀਂ ਹੋਏ। ਮਾਂ ਜੀ, ਇਹ ਬੜੇ ਲੰਮੇ ਕਿੱਸੇ ਨੇ। ਜੇ ਜਾਤ ਬਰਾਦਰੀ ਦੀ ਖੋਲ੍ਹ ਕੇ ਸੁਣਾਵਾਂ ਤਾਂ ਪਹਿਰਾਂ ਵਿੱਚ ਨਾ ਮੁੱਕੇ।
ਜੇ ਜਾਤ ਬਰਾਦਰੀ ਵਾਲੇ ਮੇਰੀਆਂ ਬੇੜੀਆਂ ਵਿੱਚ ਵੱਟੇ ਨਾ ਪਾਉਂਦੇ ਤਾਂ ਅੱਜ ਮੈਂ ਇਸ ਹਾਲ ਵਿੱਚ ਹੀ ਕਿਉਂ ਪਹੁੰਚਦੀ?" ਧਰਤੀ 'ਤੇ ਹੱਥ ਲਾ ਕੇ ਫਿਰ ਕੰਨਾਂ ਨੂੰ ਛੂੰਹਦੀ ਹੋਈ ਬੁੱਢੀ ਬੋਲੀ, "ਤੌਬਾ! ਅੱਛਾ ਬੱਚੀ, ਫੇਰ ਕੀ ਹੋਇਆ?" ਫਿਰ ਉਹੀ ਹੋਇਆ ਜਿਸ ਦੀ ਉਮੀਦ ਸੀ। ਵਿਆਹ ਦੀ ਪਹਿਲੀ ਵਰ੍ਹੇਗੰਢ ਵੀ ਅਜੇ ਨਹੀਂ ਸੀ ਹੋਈ ਕਿ ਸਾਰੀ ਖੇਡ ਉੱਜੜ ਗਈ। ਉਹਨਾਂ ਨੂੰ ਮਹੀਨੇ ਦੂਜੇ ਮਹੀਨੇ ਦਮੇ ਦਾ ਦੌਰਾ ਪੈਂਦਾ ਸੀ। ਛੇਕੜ ਵਾਲਾ ਦੌਰਾ ਐਸਾ ਪਿਆ ਕਿ ਅੱਠਾਂ ਪਹਿਰਾਂ ਵਿੱਚ ਲੈ ਲਿਆ। ਮੈਂ ਕਰਮਾਂ ਨੂੰ ਰੋਂਦੀ ਰਹਿ ਗਈ। ਬਦਨਸੀਬੀ ਜੇ ਇੱਥੇ ਹੀ ਮੇਰਾ ਪਿੱਛਾ ਛੱਡ ਦਿੰਦੀ, ਮੈਨੂੰ ਇਸੇ ਹਾਲਤ ਵਿੱਚ ਪਈ ਰਹਿਣ ਦਿੰਦੀ, ਤਾਂ ਮੈਂ ਹੋਰ ਦੁਖਿਆਰੀਆਂ ਵਾਂਗ ਆਪਣਾ ਰੰਡੇਪਾ ਕੱਟ ਲੈਂਦੀ। ਪਰ ਅਜਿਹੇ ਕਰਮ ਵੀ ਤਾਂ ਕੀਤੇ ਹੁੰਦੇ। ਦੋਹਾਂ ਮਤਰੇਆਂ ਪੁੱਤਰਾਂ ਵਿੱਚੋਂ ਛੋਟਾ ਕੁਆਰਾ ਸੀ ਤੇ ਸਕੂਲੇ ਪੜ੍ਹਦਾ ਸੀ। ਉਹ ਤਾਂ ਮੇਰੀ ਕਿਸੇ ਗੱਲ ਵਿੱਚ ਘੱਟ ਹੀ ਦਖ਼ਲ ਦਿੰਦਾ ਸੀ, ਪਰ ਵੱਡਾ ਪੁੱਤਰ ਤੇ ਉਹਦੀ ਵਹੁਟੀ ਤਾਂ ਉਹਨਾਂ ਦੇ ਜਿਉਂਦਿਆਂ ਹੀ ਮੇਰੇ ਉੱਤੇ ਦੰਦੀਆਂ ਪੀਂਹਦੇ ਰਹਿੰਦੇ ਸਨ। ਉਹ ਮਨ-ਮੰਨੇ ਢੰਗ ਨਾਲ ਮੈਨੂੰ ਸਤਾਉਣ ਲੱਗੇ। ਅੱਗੇ ਮੈਂ ਵੀ ਹੱਦ ਦਰਜੇ ਦੀ ਬੜਬੋਲੀ ਤੇ ਜਿੱਦਲ ਸਾਂ। ਜਦ ਤੀਕ ਇੱਕ ਦੀਆਂ ਚਾਰ ਨਾ ਸੁਣਾ ਲੈਂਦੀ, ਦਿਲ ਨੂੰ ਸ਼ਾਂਤੀ ਨਹੀਂ ਸੀ ਹੁੰਦੀ। ਜੇ ਢਿੱਡ ਵਿੱਚ ਇਲਮ ਦੇ ਚਾਰ ਅੱਖਰ ਹੋਣ ਤਾਂ ਆਪਣਾ ਅੱਗਾ ਪਿੱਛਾ ਵਿਚਾਰ ਲੈਂਦੀ। ਪਰ ਖੋਟੇ ਕਰਮ! ਘਰ ਵਿੱਚ ਹਰ ਵੇਲੇ ਮੇਰੀਆਂ ਬੁਰਾਈਆਂ ਦਾ ਹੀ ਭੋਗ ਪਿਆ ਰਹਿੰਦਾ ਸੀ ਤੇ ਮੇਰੇ ਉੱਤੇ ਤਰ੍ਹਾਂ-ਤਰ੍ਹਾਂ ਦੀਆਂ ਊਝਾਂ ਥੱਪੀਆਂ ਜਾਂਦੀਆਂ ਸਨ। ਕੋਈ ਮੇਰੇ ਨਾਲ ਸਿੱਧੇ ਮੂੰਹ ਬੋਲਦਾ ਨਹੀਂ ਸੀ। ਅੱਗੇ ਤਾਂ ਗਾਲ-ਮੰਦਾ ਕੱਢ ਕੇ ਹੀ ਆਪਣਾ ਗੁੱਸਾ ਠੰਡਾ ਕਰ ਲੈਂਦੇ ਸਨ। ਪਰ ਹੁਣ ਮੇਰਾ ਵੱਡਾ ਪੁੱਤਰ ਕਰਮ ਚੰਦ ਜਦੋਂ ਵਹੁਟੀ ਦੇ ਚੁੱਕੇ-ਚੁਕਾਏ ਬਹੁਤ ਛਿਪਾ ਹੋ ਪੈਂਦਾ ਤਾਂ ਉਹ ਮੈਨੂੰ ਮਾਰਨ ਕੁੱਟਣ ਦੀ ਵੀ ਲੱਗ ਪੈਂਦਾ ਸੀ। ਮੈਂ ਗੁੱਸੇ ਦੀ ਮਾਰੀ ਕਈ-ਕਈ ਡੰਗ ਰੋਟੀ ਨਹੀਂ ਸੀ ਖਾਂਦੀ, ਪਰ ਉੱਥੇ ਮਨਾਉਣ ਵਾਲਾ ਕੌਣ ਸੀ? ਅਖੀਰ ਆਪਣੇ ਆਪ ਹੀ ਝੱਖ ਮਾਰ ਕੇ ਖਾ ਲੈਂਦੀ। ਇਸੇ ਤਰ੍ਹਾਂ ਦੁੱਖਾਂ ਦੀਆਂ ਘੜੀਆਂ ਗਿਣਦਿਆਂ ਕੁਝ ਚਿਰ ਹੋਰ ਲੰਘ ਗਿਆ। ਇੱਕ ਦਿਨ ਮੇਰੇ ਪਿਓ ਦੀ ਬਿਮਾਰੀ ਦਾ ਸੁਨੇਹਾ ਆਇਆ ਤੇ ਮੈਂ ਪੇਕੇ ਜਾਣ ਲਈ ਤਿਆਰ ਹੋ ਗਈ। ਮੈਂ ਜਾਣ ਲਈ ਤਿਆਰੀ ਕਰ ਹੀ ਰਹੀ ਸਾਂ ਜੋ ਇਸੇ ਵੇਲੇ ਵੱਡਾ ਮੁੰਡਾ ਕਰਮਚੰਦ ਮੇਰੇ ਪਾਸ ਆਇਆ ਤੇ ਉਸ ਨੇ ਬੜੀ ਮੁਹੱਬਤ ਨਾਲ ਮੇਰੇ ਪਿਓ ਦੀ ਬਿਮਾਰੀ ਬਾਰੇ ਪੁੱਛਿਆ। ਫੇਰ ਕਹਿਣ ਲੱਗਾ, "ਮੇਰਾ ਖ਼ਿਆਲ ਹੈ ਘਰ ਵਿੱਚ ਰੋਜ਼ ਦਾ ਕਲੇਸ਼ ਚੰਗਾ ਨਹੀਂ। ਜੇ ਤੇਰੀ ਸਲਾਹ ਹੋਵੇ ਤਾਂ ਅਸੀਂ ਚੌਹਾਂ ਸ਼ਰੀਕਾਂ ਨੂੰ ਬੁਲਾ ਕੇ ਵੰਡ-ਵੰਡਾਰਾ ਕਰ ਲਈਏ।" ਮੈਂ ਰਜ਼ਾਮੰਦ ਹੋ ਗਈ। ਉਹਨੇ ਥੋੜ੍ਹਾ ਚਿਰ ਠਹਿਰ ਕੇ ਪੰਜ ਚਾਰ ਆਦਮੀ ਇਕੱਠੇ ਕੀਤੇ, ਜਿਨ੍ਹਾਂ ਵਿੱਚ ਉਸ ਪਿੰਡ ਦਾ ਪੰਡਤ ਵੀ ਸੀ। ਇੱਕ ਕਾਗਜ਼ ਲਿਖ ਕੇ ਉਹਨਾਂ ਅੰਗੂਠਾ ਲਾਉਣ ਲਈ ਮੇਰੇ ਅੱਗੇ ਰੱਖਿਆ, ਜਿਸ 'ਚ ਮਜ਼ਮੂਨ ਉਹਨਾਂ ਮੈਨੂੰ ਇਸ ਤਰ੍ਹਾਂ ਸੁਣਾਇਆ। ਘਰ ਦੀ ਕੁੱਲ ਜਾਇਦਾਦ ਤੇ ਨਕਦੀ ਮਿਲਾ ਕੇ 60,000 ਦਾ ਚਿੱਠਾ ਤਿਆਰ ਕੀਤਾ ਗਿਆ, ਜਿਸ ਵਿੱਚੋਂ 20,000 ਗੁਰਦੇਈ ਨੂੰ ਦਿੱਤਾ, 20,000 ਕਰਮਚੰਦ ਨੂੰ ਤੇ ਬਾਕੀ ਛੋਟੇ ਮੁੰਡੇ ਦਾ 20,000 ਅਮਾਨਤ ਰੱਖਿਆ ਜਾਵੇ। ਇਸ ਤੋਂ ਛੁੱਟ ਗੁਰਦੇਈ ਤੇ ਕਰਮਚੰਦ ਦੀ ਵਹੁਟੀ ਦਾ ਜੋ ਗਹਿਣਾ, ਉਹਦਾ ਮੁੱਲ ਪਵਾ ਕੇ ਤਿੰਨ ਹਿੱਸੇ ਕੀਤੇ ਜਾਣ। ਦੋ ਹਿੱਸੇ ਇਹਨਾਂ ਦੋਹਾਂ ਨੂੰ ਦਿੱਤੇ ਜਾਣ ਤੇ ਤੀਜਾ ਹਿੱਸਾ ਛੋਟੇ ਦੇ ਵਿਆਹ ਲਈ ਜਮ੍ਹਾਂ ਕਰ ਦਿੱਤਾ ਜਾਵੇ। ਇਹਦੇ ਥੱਲੇ ਉਹਨਾਂ ਮੇਰਾ ਅੰਗੂਠਾ ਲਵਾ ਲਿਆ ਤੇ ਗਵਾਹੀਆਂ ਵੀ ਕਈਆਂ ਨੇ ਪਾ ਦਿੱਤੀਆਂ। ਫਿਰ ਉਹਨਾਂ ਦੇ ਕਹਿਣ 'ਤੇ ਮੈਂ ਇਹ ਸੂਤੜਾ ਰੱਖ ਕੇ ਬਾਕੀ ਸਾਰਾ ਗਹਿਣਾ ਉਹਨਾਂ ਨੂੰ ਦੇ ਦਿੱਤਾ। ਉਹਨਾਂ ਮੈਨੂੰ ਕਿਹਾ ਕਿ ਤੂੰ ਪੇਕਿਓਂ ਹੋ ਆ, ਤੇਰੇ ਆਉਂਦਿਆਂ ਤੀਕ ਗਹਿਣੇ ਦਾ ਵੀ ਮੁੱਲ ਪੈ ਜਾਏਗਾ, ਨਾਲੇ ਜਾਇਦਾਦ ਦਾ ਹਿੱਸਾ ਵੀ ਤੇਰੀ ਝੋਲੀ ਵਿੱਚ ਪਾਇਆ ਜਾਵੇਗਾ। ਮੈਂ ਉਸੇ ਦਿਨ ਸੰਧਿਆ ਨੂੰ ਪੇਕੇ ਚਲੀ ਗਈ। ਉੱਥੇ ਜਾ ਕੇ ਡਿੱਠਾ, ਬਾਪੂ ਅੱਡੀਆਂ ਰਗੜ ਰਿਹਾ ਸੀ। ਉਸ ਪਾਸ ਫੁੱਟੀ ਕੌੜੀ ਵੀ ਨਹੀਂ ਸੀ ਰਹੀ। ਸਭ ਕੁਝ ਉਹਦੇ ਖਾਊ ਯਾਰਾਂ ਨੇ ਡਕਾਰ ਲਿਆ ਸੀ। ਮੇਰੇ ਜਾਣ ਤੋਂ ਦੂਜੇ ਦਿਨ ਹੀ ਉਸ ਨੂੰ ਮੌਤ ਦਾ ਸੱਦਾ ਆ ਗਿਆ। ਮੈਂ ਉਹਦਾ ਕਿਰਿਆ ਕਰਮ ਕਰਕੇ ਫਿਰ ਸਹੁਰੇ ਮੁੜ ਆਈ, ਕਿਉਂਕਿ ਮੈਨੂੰ ਆਪਣਾ ਹਿੱਸਾ ਲੈਣ ਦੀ ਕਾਹਲੀ ਸੀ। ਕੱਲ੍ਹ ਸੰਧਿਆ ਨੂੰ ਮੈਂ ਘਰ ਵੜੀ। ਉਸ ਵੇਲੇ ਨਿੱਕਾ ਜਿਹਾ ਮੀਂਹ ਪੈ ਰਿਹਾ ਸੀ ਤੇ ਝੱਖੜ ਝੁੱਲ ਰਿਹਾ ਸੀ। ਸਰਦੀ ਨਾਲ ਮੈਂ ਮਰੂੰਡਾ ਹੋਈ ਸਾਂ। ਘਰ ਜਾ ਕੇ ਮੈਂ ਸਾਰਿਆਂ ਦੇ ਤੌਰ ਤੇ ਬਦਲੇ ਹੋਏ ਵੇਖੇ। ਮੇਰੇ ਕਮਰੇ ਦਾ ਜਿੰਦਾ ਤੋੜ ਕੇ ਉਸ ਵਿਚਲੇ ਸਭ ਟਰੰਕ ਕੱਢ ਲਏ ਗਏ ਸਨ। ਇਹ ਵੇਖ ਕੇ ਮੇਰਾ ਉਤਲਾ ਸਾਹ ਉੱਤੇ ਅਤੇ ਹੇਠਲਾ ਹੇਠਾਂ ਰਹਿ ਗਿਆ। ਪੁੱਛਣ 'ਤੇ ਨੂੰਹ ਨੇ ਬੜੀ ਕੌੜ ਨਾਲ ਜਵਾਬ ਦਿੱਤਾ, "ਇਹਨਾਂ ਚੀਜ਼ਾਂ ਨਾਲ ਹੁਣ ਤੇਰਾ ਕੀ ਵਾਸਤਾ, ਜਾ ਜਿੱਧਰੋਂ ਆਈ ਏਂ।"
ਮੇਰੀਆਂ ਤਲੀਆਂ ਥੱਲੇ ਅੰਗਾਰ ਆ ਗਏ। ਮੈਂ ਰੋਣ ਪਿੱਟਣ ਤੇ ਹਾਲ ਪਹਿਰਾਲ ਕਰਨ ਲੱਗ ਪਈ। ਸਾਰਾ ਗਲੀ ਗੁਆਂਢ ਇਕੱਠਾ ਹੋ ਗਿਆ। ਕਰਮ ਚੰਦ ਵੀ ਆ ਗਿਆ ਤੇ ਉਸ ਦੇ ਨਾਲ ਹੀ ਕਈ ਪੈਂਚ ਵੀ। ਮੈਂ ਬੌੜੀਆਂ ਪਾਉਂਦਿਆਂ ਸਾਰਾ ਮਾਮਲਾ ਉਹਨਾਂ ਨੂੰ ਸੁਣਾ ਦਿੱਤਾ। ਨੂੰਹ ਨੇ ਸੰਦੂਕ 'ਚੋਂ ਉਹੀ ਮੇਰਾ ਅੰਗੂਠੇ ਵਾਲਾ ਕਾਗਜ਼ ਲਿਆ ਕੇ ਪੈਂਚਾਂ ਵਿੱਚ ਸੁੱਟ ਦਿੱਤਾ। ਉਹਨਾਂ ਵਿੱਚੋਂ ਇੱਕ ਇੱਕ ਨੇ ਪੜ੍ਹਿਆ। ਉਸ ਵਿੱਚ ਲਿਖਿਆ ਹੋਇਆ ਸੀ, ਮੈਂ ਆਪਣੇ ਪਤੀ ਦੀ ਜਾਇਦਾਦ ਵਿੱਚੋਂ ਤੀਜਾ ਹਿੱਸਾ ਲੈ ਕੇ ਤੀਰਥਾਂ ਨੂੰ ਜਾ ਰਹੀ ਹਾਂ। ਹੁਣ ਮੇਰਾ ਘਰ ਦੀ ਕਿਸੇ ਚੀਜ਼ ਨਾਲ ਕੋਈ ਵਾਸਤਾ ਨਹੀਂ। ਇਹ ਸੁਣ ਕੇ ਮੇਰੇ ਸੱਤੀ ਕੱਪੜੀ ਅੱਗ ਲੱਗ ਉੱਠੀ, ਪਰ ਮੇਰੀ ਉੱਥੇ ਸੁਣਦਾ ਕੌਣ ਸੀ? ਇਹ ਸੁਣ ਕੇ ਮੇਰੀ ਸੱਤੀ ਕੱਪੜੀ ਅੱਗ ਲੱਗ ਉੱਠੀ, ਪਰ ਮੇਰੀ ਉੱਥੇ ਸੁਣਦਾ ਕੌਣ ਸੀ? ਘਰ ਦੇ ਵੀ ਤੇ ਬਾਹਰ ਦੇ ਵੀ ਸਾਰੇ ਮੈਨੂੰ ਹੀ ਲਾਹਨਤਾਂ ਪਾਉਣ ਲੱਗ ਪਏ ਤੇ ਕੁਝ ਚਿਰ ਪਿੱਛੋਂ ਸਾਰੇ ਘਰੋਂ ਘਰੀਂ ਚਲੇ ਗਏ। ਮੈਂ ਗਾਲ ਮੰਦੇ ਦੀ ਦੁਹਾਈ ਨਾਲ ਛੱਤ ਸਿਰ 'ਤੇ ਚੁੱਕ ਲਈ। ਘਰ ਦੇ ਤਿੰਨੇ ਬੰਦੇ ਸ਼ੀਂਹ ਖੇਕਰ ਹੋ ਕੇ ਮੇਰੇ ਵੱਲ ਆਉਂਦੇ ਸਨ। ਅਖੀਰ ਜਦ ਮੈਂ ਧਮਕੀ ਦਿੱਤੀ ਕਿ ਮੈਂ ਇੱਥੇ ਹੀ ਧਰਨਾ ਮਾਰ ਕੇ ਲੰਮੀ ਪੈ ਰਹਾਂਗੀ ਤੇ ਆਪਣਾ ਹਿੱਸਾ ਲੈ ਕੇ ਛੱਡਾਂਗੀ, ਤਾਂ ਉਹਨਾਂ ਸਾਰਿਆਂ ਦਾ ਜੋਸ਼ ਹੋਰ ਵੀ ਭੜਕ ਉੱਠਿਆ। ਦੂਜੀ ਉਹਨਾਂ ਨੂੰ ਪੈਂਚਾਂ ਵੱਲੋਂ ਵੀ ਸ਼ਹਿ ਮਿਲ ਚੁੱਕੀ ਸੀ। ਉਹਨਾਂ ਨੇ ਮੁੱਕੀਆਂ ਘਸੁੰਨਾਂ ਨਾਲ ਮੈਨੂੰ ਮਾਰਨਾ ਸ਼ੁਰੂ ਕਰ ਦਿੱਤਾ। ਇਸੇ ਮਾਰ ਕੁਟਾਈ ਵਿੱਚ ਨੂੰਹ ਨੇ ਰੋਟੀਆਂ ਵਾਲਾ ਵੇਲਣਾ ਚੁੱਕ ਕੇ ਮੇਰੇ ਸਿਰ ਵਿੱਚ ਦੇ ਮਾਰਿਆ ਤੇ ਮੈਂ ਲਹੂ ਲੁਹਾਨ ਹੋ ਕੇ ਡਿੱਗ ਪਈ। ਉਹਨਾਂ ਨੂੰ ਆਪਣਾ ਫਿਕਰ ਪੈ ਗਿਆ। ਇਸ ਤੋਂ ਬਾਅਦ ਮੇਰੇ ਮੂੰਹ ਵਿੱਚ ਕੱਪੜਾ ਤੁੰਨ ਕੇ ਲੱਤਾਂ ਬਾਹਾਂ ਤੋਂ ਘਸੀਟ ਕੇ ਉਹ ਮੈਨੂੰ ਘਰ ਤੋਂ ਚੋਖੀ ਦੂਰ ਬਾਹਰ ਇੱਕ ਖੁੱਲ੍ਹੇ ਵਿੱਚ ਸੁੱਟ ਗਏ। ਇਸ ਵੇਲੇ ਮੀਂਹ ਬੜੇ ਜ਼ੋਰ ਦਾ ਪੈ ਰਿਹਾ ਸੀ। ਮੈਨੂੰ ਜਦੋਂ ਹੋਸ਼ ਆਈ ਤਾਂ ਮੈਂ ਵੇਖਿਆ ਕਿ ਮੇਰੇ ਸਾਰੇ ਕੱਪੜੇ ਲਹੂ ਨਾਲ ਤੇ ਰਹਿੰਦੇ ਖੂੰਹਦੇ ਮੀਂਹ ਨਾਲ ਭਿੱਜੇ ਪਏ ਸਨ। ਮੈਂ ਡਿੱਗਦੀ ਢਹਿੰਦੀ ਉੱਠ ਕੇ ਤੁਰੀ। ਦੋਹਾਂ ਤਿੰਨਾਂ ਗੁਆਂਢੀਆਂ ਦੇ ਜਾਂ ਬੂਹੇ ਖੜਕਾਏ, ਪਰ ਕਿਸੇ ਬੂਹਾ ਨਾ ਖੋਲ੍ਹਿਆ। ਉਸ ਵੇਲੇ ਮੈਨੂੰ ਖਿਆਲ ਆਇਆ, ਮੈਂ ਹੁਣ ਜਿਉਂ ਕੇ ਕੀ ਕਰਾਂਗੀ? ਖੂਹ 'ਚ ਛਾਲ ਮਾਰ ਕੇ ਮਰਨਾ ਹੀ ਮੇਰੇ ਲਈ ਸਭ ਤੋਂ ਸਹਿਲ ਕੰਮ ਸੀ। ਮੈਂ ਪਿੰਡੋਂ ਬਾਹਰ ਖੂਹ ਵੱਲ ਉੱਠ ਤੁਰੀ। ਰਾਤ ਹਨੇਰੀ ਸੀ। ਪਲ ਪਲ ਪਿੱਛੋਂ ਬੱਦਲ ਗੱਜਦਾ ਤੇ ਬਿਜਲੀ ਕੜਕਦੀ ਸੀ। ਮੀਂਹ ਪੈਰੋਂ ਪੈਰ ਜ਼ੋਰ ਦਾ ਹੁੰਦਾ ਜਾਂਦਾ ਸੀ। ਖੂਹ ਚੋਖਾ ਦੂਰ ਸੀ। ਮੈਂ ਹਨੇਰੀ ਤੇ ਥਪੇੜਿਆਂ ਨਾਲ ਧਕੀਂਦੀ ਤੇ ਵਾਛੜ ਨਾਲ ਢੰਡੀ ਦੀ ਤੁਰੀ ਜਾਂਦੀ ਸਾਂ, ਪਰ ਮੇਰੀਆਂ ਲੱਤਾਂ ਤੇ ਹੋਸ਼ ਹਵਾਸ ਮੈਨੂੰ ਜਵਾਬ ਦੇ ਰਹੇ ਸਨ। ਇਸ ਲਈ ਇੱਕ ਕਦਮ ਵੀ ਅਗਾਂਹ ਪੁੱਟਣਾ ਮੇਰੇ ਲਈ ਔਖਾ ਸੀ। ਨਾਲੇ ਹਨੇਰਾ ਵੀ ਇੰਨਾ ਸੀ ਕਿ ਮੈਨੂੰ ਖੂਹ ਦਾ ਪਤਾ ਹੀ ਨਹੀਂ ਸੀ ਰਿਹਾ ਜੋ ਕਿਹੜੀ ਬਰੋਬਰੀ 'ਤੇ ਏ। ਕਿਸੇ ਕਿਸੇ ਵੇਲੇ ਜਦ ਬਿਜਲੀ ਚਮਕਦੀ ਸੀ ਤਾਂ ਮੈਂ ਰਾਹ ਦਾ ਅੰਦਾਜ਼ਾ ਲਾ ਉੱਧਰ ਹੀ ਤੁਰ ਪੈਂਦੀ ਸੀ। ਮੰਦੇ ਭਾਗਾਂ ਨੂੰ ਜਿੱਧਰ ਮੈਂ ਜਾ ਰਹੀ ਸਾਂ, ਉੱਧਰੋਂ ਹੀ ਹਵਾ ਤੇ ਵਾਛੜ ਇੰਨੇ ਜ਼ੋਰ ਦੀ ਆ ਰਹੀ ਸੀ ਕਿ ਮੈਂ ਜੇ ਇੱਕ ਕਦਮ ਅਗਾਂਹ ਵਧਦੀ ਤਾਂ ਇਸ ਨਾਲ ਕਈ ਕਦਮ ਪਿਛਾਂਹ ਨੂੰ ਧੱਕੀ ਜਾਂਦੀ ਸਾਂ। ਅਖੀਰ ਮੈਂ ਉਸ ਛੰਨ ਵਿੱਚ ਜਾ ਡਿੱਗੀ ਤੇ ਬੇਹੋਸ਼ ਹੋ ਗਈ। ਮੁੜ ਜਦੋਂ ਹੋਸ਼ ਆਈ ਤਾਂ ਮੈਂ ਆਪਣੇ ਆਪ ਨੂੰ ਇੱਥੇ ਵੇਖਿਆ। ਗੁਰਦੇਈ ਦੀ ਵਿਥਿਆ ਸੁਣ ਕੇ ਮਾਈ ਦਾ ਦਿਲ।